ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਮਸ਼ਹੂਰ ਸ਼ਾਇਰ ਦੇ ਬੋਲ ਇਸ ਸਮੇਂ ਇਹਨਾਂ ਪੰਜਾਬ ਦੀਆਂ ਧੀਆਂ ਤੇ ਬਿਲਕੁਲ ਸਹੀ ਢੁੱਕਦੇ ਹੋਏ ਨਜ਼ਰ ਆ ਰਹੇ ਨੇ। ਭਵਾਨੀਗੜ੍ਹ ਸ਼ਹਿਰ ਦੀਆਂ ਇਹਨਾਂ ਧੀਆਂ ਨੇ ਪਰਾਏ ਮੁਲਕ ਦੇ ਵਿੱਚ ਜਾ ਕੇ ਜਿੱਤ ਦੇ ਝੰਡੇ ਗੱਡੇ ਨੇ। ਹਾਲ ਹੀ ਦੇ ਵਿੱਚ ਭੂਟਾਨ 'ਚ ਕੁੰਗ ਫੂ ਖੇਡਾਂ 'ਚ ਮੁਕਾਬਲਾ ਜਿੱਤ ਕੇ ਇਹ ਧੀਆਂ ਪੰਜਾਬ ਪਰਤੀਆਂ ਨੇ, ਜਿਨ੍ਹਾਂ ਦੇ ਆਉਣ ਤੇ ਸ਼ਹਿਰ ਵਾਸੀਆਂ ਵੱਲੋਂ ਉਹਨਾਂ ਦਾ ਢੋਲ ਦੇ ਡੱਗੇ ਤੇ ਅਤੇ ਗਲਾਂ ਵਿੱਚ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਜਾ ਰਿਹਾ। ਖਿਡਾਰਨ ਕਮਲਪ੍ਰੀਤ ਕੌਰ ਹੋਰਾਂ ਨੇ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਛੇ ਗੋਲਡ ਮੈਡਲ ਅਤੇ ਇੱਕ ਸਿਲਵਰ ਮੈਡਲ ਜਿੱਤ ਕੇ ਦੇਸ਼ ਦੀ ਝੋਲੀ ਪਾਇਆ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਪੰਜਾਬ ਦੀਆਂ ਧੀਆਂ ਦੇ ਸਵਾਗਤ ਲਈ ਕੋਈ ਵੀ ਸਰਕਾਰ ਦਾ ਨੁਮਾਇੰਦਾ ਜਾਂ ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਨਹੀਂ ਪਹੁੰਚਿਆ।
ਮੇਰਾ ਨਾਮ ਕਮਲਪ੍ਰੀਤ ਕੌਰ ਹੈ ਜੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਇਸ ਮੈਂ ਲੋਕਲ ਭਵਾਨੀਗੜ੍ਹ ਦੇ ਰਹਿਣ ਵਾਲੇ ਹਾਂ ਜੀ।
ਕਿਹੜੇ ਸਕੂਲ ਤੋਂ?
ਸੋ ਮੇਰੇ ਸਕੂਲ ਦਾ ਨਾਮ Government Senior Secondary Smart School ਕੰਨਿਆ ਹੈ, ਜਿ ਅਸੀਂ ਜਿੱਥੋਂ ਅਸੀਂ ਪਲੱਸ ਟੂ ਪਾਸ ਆਊਟ ਕੀਤੀ ਹੈ। ਉੱਥੇ ਵੀ ਅਸੀਂ ਪਹਿਲਾਂ ਸ਼ੁਰੂ ਤੋਂ ਗੇਮ ਖੇਡੀ ਹੈ। ਉੱਥੋਂ ਵੀ ਸਾਨੂੰ ਸਰਕਾਰ ਵੱਲੋਂ ਕੋਈ ਵੀ ਸਹੂਲਤ ਪ੍ਰਾਪਤ ਨਹੀਂ ਹੋਈ। ਇਸ ਇੱਥੇ ਕਿ ਅਸੀਂ ਸਕੂਲੀ ਟੂਰਨਾਮੈਂਟ ਖੇਡ ਕੇ ਆਏ ਸੀ ਸਟੇਟ, ਜਿਸ ਵਿੱਚ ਸਾਡੇ ਮੈਡਲ ਆਏ ਸੀਗੇ, ਉਸ ਵਿੱਚ ਵੀ ਸਾਡੀ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ ਸੀਗੀ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੀਆਂ ਕੁੜੀਆਂ ਪੜ੍ਹਾਈ ਦੇ ਨਾਲ ਨਾਲ ਖੇਡ ਵੀ ਰਹੀਆਂ ਹਨ ਤੇ ਉਹਨਾਂ ਉਹਨਾਂ ਨੂੰ ਸਰਕਾਰੀ ਸਹੂਲਤ ਮਿਲਣੀ ਚਾਹੀਦੀ ਹੈ, ਕਿਉਂ ਕਿਉਂਕਿ ਉਹ ਆਪਦੇ ਫਿਊਚਰ ਨੂੰ ਅੱਗੇ ਆਪਦਾ ਬੈਟਰ ਬਣਾ ਬਣਾ ਸਕਣ, ਆਪਦੀ ਆਪਣਾ ਆਪਦੇ ਮਾਪਿਆਂ ਦਾ ਨਾਮ ਚਮਕਾ ਸਕਣ।
ਅ, ਅਗਰ ਗੱਲ ਕਰੀਏ ਸਕੂਲ ਵੱਲੋਂ ਤੁਹਾਡੀ ਕੋਈ ਮਦਦ ਕੀਤੀ ਜਾਂਦੀ ਹੈ ਇਸ ਬਾਰੇ?
ਨਹੀਂ ਸਰ, ਇਸ ਚੀਜ਼ ਇਹ ਗੇਮ ਵੱਲੋਂ, ਗੇਮ ਪ੍ਰਤੀ ਸਾਡੇ ਸਕੂਲ ਵੱਲੋਂ ਕੋਈ ਸਹੂਲਤ ਨਹੀਂ ਹੈਗੀ। ਇਹ ਜਿਹੜੀ ਅਸੀਂ ਗੇਮ ਖੇਡ ਰਹੇ ਹਾਂ, ਆਪਦੀ ਦਮ 'ਤੇ, ਆਪਦੇ ਪੇਰੈਂਟਸ ਦੀ ਪੇਰੈਂਟਸ ਦੀ ਕਮਾਈ 'ਤੇ ਖੇਡ ਰਹੇ ਹਾਂ। ਬਸ ਇੱਕ ਸਾਡੇ ਸਕੂਲ ਵੱਲੋਂ ਸਾਡੇ ਡੀਪੀ ਮੈਡਮ ਨੇ, ਜਿਹਨਾਂ ਨਾਮ ਕਮਲ ਕਮਲਜੀਤ ਕੌਰ ਹੈ, ਜਿਹੜੀ ਸਾਨੂੰ ਉਹ ਆਪਦੀ ਜਿੰਦ ਜਾਨ ਲਾ ਕੇ, ਆਪਦੀ ਪੂਰੀ ਮਿਹਨਤ ਨਾਲ ਸਾਨੂੰ ਅੱਗੇ ਲ- ਲੈ ਕੇ ਜਾਂਦੇ ਨੇ, ਪਰ ਸਕੂਲ ਦੇ ਕੁਛ ਟੀਚਰਸ ਨੇ ਜਿਹੜੇ ਸਾਨੂੰ ਅੱਗੇ ਨਹੀਂ ਵਧਣ ਦੇ ਰਹੇ। ਸੋ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੀ ਸਾਨੂੰ ਪੂਰੀ ਤੋਂ ਪੂਰੀ ਮਦਦ ਕੀਤੀ ਜਾਵੇ, ਅਸੀਂ ਆਪਦੇ ਪੰਜਾਬ ਦਾ, ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰ ਸਕੀਏ।
ਅਗਰ ਗੱਲ ਕਰੀਏ ਸਿੱਖਿਆ ਵਿਭਾਗ ਦਾ ਕੋਈ ਅਫਸਰ ਨਾ ਆਉਣਾ ਜਾਂ ਲੀਡਰਾਂ ਵੱਲੋਂ ਨਾ ਆਉਣਾ, ਤੁਹਾਨੂੰ ਕਿਵੇਂ ਲੱਗਦਾ, ਨਿਰਾਸ਼ਾਵਾਦੀ ਲੱਗਦੀ ਗੱਲ?
ਸਰ, ਪੂਰੀ ਨਿ- ਨਿਰਾਸ਼ਾਵਾਦੀ ਲੱਗਦੀ ਹੈ ਜੀ, ਪੂਰੀ ਨਿਰਾਸ਼ਾਵਾਦੀ ਲੱਗਦੀ ਹੈ ਕਿ ਅਸੀਂ ਇੰਨੀ ਦੂਰੋਂ ਖੇਡ ਕੇ ਆਉਂਦੇ ਹਾਂ, ਆਪਣਾ ਆਪਣੇ ਆਪਦੇ ਘਰਦਿਆਂ ਨੂੰ ਇੰਨੇ ਟਾਈਮ ਲਈ ਛੱਡ ਕੇ ਜਾਂਦੇ ਹਾਂ, ਕਿਉਂਕਿ ਸਾਡੀ ਕੋਈ ਅਪੀਲ ਹੋਣੀ, ਸਾਡੀ ਮਦਦ ਹੋਣੀ ਚਾਹੀਦੀ ਹੈ ਵੀ ਅਸੀਂ ਨੂੰ ਇੰਨੀ ਦੂਰ ਜਾ ਰਹੇ ਹਾਂ, ਅਸੀਂ ਆਪਦੀ ਮਿਹਨਤ, ਸਾਡੇ ਘਰ ਦੇ ਸਾਡੇ ਲਈ ਪੈਸਾ ਖਰਚ ਕਰ ਰਹੇ ਨੇ, ਉਹ ਅਸੀਂ ਉਹ ਮੁੱਲ ਪ੍ਰਾਪਤ ਕਰ ਸਕੀਏ।
ਅੱਜ ਅਸੀਂ ਗੱਲ ਕਰੀਏ ਸਾਡੀ ਹਲਕਾ ਵਿਧਾਇਕ ਇੱਕ ਲੜਕੀ, ਇੱਕ ਔਰਤ ਹੈ, ਤੁਸੀਂ ਇੱਕ ਲੇਡੀਜ਼ ਹੋ, ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਆਉਣਾ ਚਾਹੀਦਾ ਸੀ ਅੱਜ ਮੌਕੇ ਤੇ?
ਹਾਂਜੀ, ਇਸ ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਸੀ, ਕਿਉਂਕਿ ਆਪਣੇ ਜ਼ਿਲ੍ਹੇ ਦੇ ਜੋ ਐਮ ਐਲ ਏ ਨੇ ਨਿੰਦਰ ਕੌਰ ਭਰਾਜ, ਉਹਨਾਂ ਦਾ ਪੂਰਾ ਹੱਕ ਬਣਦਾ ਸੀ ਵੀ ਸ- ਆਪਣੇ ਤੁਹਾਡੇ ਜ਼ਿਲ੍ਹੇ ਦੀਆਂ ਕੁੜੀਆਂ ਖੇਡ ਬਾਹਰੋਂ ਖੇਡ ਕੇ ਆ ਰਹੀਆਂ ਨੇ, ਇੰਟਰਨੈਸ਼ਨਲ ਲੈਵਲ ਦਾ ਐਡਾ ਵੱਡਾ ਟੂਰਨਾਮੈਂਟ ਹੋਇਆ ਸੀਗਾ, ਜੋ ਕਿ ਉਹਨਾਂ ਦਾ ਪੂਰਾ ਪੂਰਾ ਹੱਕ ਬਣਦਾ ਸੀ, ਉਹਨਾਂ ਦਾ ਖੁਦ ਦਾ, ਉਹਨਾਂ ਨੂੰ ਖੁਦ ਆਉਣਾ ਚਾਹੀਦਾ ਸੀ ਇਵਨ ਕਿ ਵੀ ਸਾਡੀ ਕੁੜੀਆਂ ਖੇਡ ਕੇ ਆ ਰਹੀਆਂ ਨੇ, ਅਸੀਂ ਖੁਦ ਜਾਈਏ।
ਸਰਕਾਰ
ਜੀ ਬੇਟੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਕੋਮਲ ਕੌਰ ਹੈ ਜੀ।
ਕਮਲ, ਤੁਸੀਂ ਕਿਹੜੀ ਗੇਮ ਖੇਡ ਰਹੇ ਹੋ, ਕਿੰਨੇ ਸਮੇਂ ਤੋਂ ਖੇਡ ਰਹੇ ਹੋ?
ਮੈਂ ਕੁੰਫੂ ਵੂਸ਼ੂ ਖੇਡ ਰਹੀ ਹਾਂ ਜੀ, ਹੋ ਗਏ ਮੈਨੂੰ ਦੋ ਤੋਂ ਢਾਈ ਸਾਲ ਹੋ ਗਏ। ਉਸ ਵਿੱਚ ਮੈਂ ਬਹੁਤ ਵਧੀਆ ਪ੍ਰਾਪਤ ਕਰ ਲਏ, ਵਧੀਆ ਮੈਡਲਸ।
ਅੱਜ ਹੁਣ ਕਿਹੜੀ ਕਿਹੜੀ ਚੈਂਪੀਅਨਸ਼ਿਪ ਜਿੱਤ ਕੇ ਆਏ ਹੋ, ਕਿੱਥੇ ਹੋਈ ਸੀ ਇਹ?
ਇਹ ਭੂਟਾਨ ਦੇਸ਼ ਦੇ ਵਿੱਚ ਪਿਓਚੋਲਿੰਗ ਸ਼ਹਿਰ ਆ ਜੀ, ਉੱਥੇ ਵਿੱਚ ਹੋਈ ਸੀ। ਇੰਡੋ ਭੂਟਾਨ ਚੈਂਪੀਅਨਸ਼ਿਪ ਹੈ ਆਪਣੀ, ਜਿਹੜੀ ਇੰਡੀਆ ਤੇ ਭੂਟਾਨ ਦੋਵੇਂ ਦੇਸ਼ਾਂ ਦੇ ਵਿਚਕਾਰ ਮੁਕਾਬਲਾ ਹੋਇਆ ਸੀ ਕੁੰਫੂ ਵੁਸ਼ੂ ਗੇਮ ਦਾ।
ਤੇ ਤੁਸੀਂ ਹੁਣ ਜਦੋਂ ਆਏ ਹੋ, ਕਿੱਥੇ ਉਤਰੇ ਸੀ? ਦਿੱਲੀ ਤੋਂ ਆਏ ਹੋ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਸਾਰਾ ਸਫ਼ਰ ਕਰਕੇ ਦਿੱਲੀ ਤੋਂ ਫਿਰ ਅਸੀਂ ਸਵੇਰੇ ਆਏ ਸੀ, ਫਿਰ ਸਵੇਰੇ ਬਸ ਤਿਆਰ ਵਗੈਰਾ ਹੋ ਕੇ ਫਿਰ ਹੁਣ ਉਰੇ ਆਏ।
ਤੁਸੀਂ ਭਵਾਨੀਗੜ੍ਹ ਬੱਸ 'ਚ ਆਏ ਹੋ, ਗੱਡੀ 'ਚ ਆਏ ਹੋ ਜਾਂ ਸਰਕਾਰ ਨੇ ਕੋਈ ਗੱਡੀ ਭੇਜੀ ਸੀਗੀ? ਕਾਹਦੇ 'ਚ ਆਏ ਹੋ ਤੁਸੀਂ?
ਸਾਨੂੰ ਸਾਡੇ ਕੋਚ ਸਾਹਿਬ ਹੀ ਲੈ ਕੇ ਆਏ ਨੇ ਜੀ, ਗੱਡੀ 'ਚ ਲੈ ਕੇ ਆਏ ਨੇ।
ਕਾਹਦੇ 'ਚ ਲੈ ਕੇ ਆਏ ਹੋ? ਗੱਡੀ 'ਚ ਲੈ ਕੇ ਆਏ ਹੋ।
ਹਾਂਜੀ।
ਇੱਥੇ ਤੁਹਾਡਾ ਕੋਈ ਸਵਾਗਤ ਕਰਨ ਆਇਆ ਅਫਸਰ ਜਾਂ ਕੋਈ ਲੀਡਰ ਆਇਆ?
ਨਹੀਂ ਨਹੀਂ, ਕੋਈ ਨਹੀਂ ਆਏ ਜੀ।
ਜਿਵੇਂ ਤੁਸੀਂ ਇੰਨੀ ਪ੍ਰਾਪਤੀ ਕਰ ਰਹੇ ਹੋ, ਦੁੱਖ ਹੁੰਦਾ ਵੀ ਤੁਹਾਨੂੰ ਹੋਰ ਮਦਦ ਮਿਲਣੀ ਚਾਹੀਦੀ ਹੈ, ਪੈਸੇ ਮਿਲਣੇ ਚਾਹੀਦੇ ਨੇ, ਨੌਕਰੀਆਂ ਵੀ ਹੋਣੀਆਂ ਚਾਹੀਦੀਆਂ ਨੇ?
ਹਾਂਜੀ, ਹੋਣੀ ਚਾਹੀਦੀਆਂ ਨੇ, ਸਾਰੀ ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ ਨੇ ਸਾਨੂੰ ਵਾਸਤੇ ਵੀ ਵਧੀਆ ਸਾਨੂੰ ਸਪੋਰਟ ਮਿਲਣਾ ਚਾਹੀਦਾ ਇੱਕ ਸਰਕਾਰ ਵੱਲੋਂ।
ਤੇ ਹੁਣ ਜਿਹੜਾ ਗੇਮ ਦਾ ਖਰਚਾ ਸਾਰੇ ਪੇਰੈਂਟਸ ਹੀ ਦੇ ਰਹੇ ਨੇ?
ਹਾਂਜੀ, ਪੇਰੈਂਟਸ ਹੀ ਦੇ ਰਹੇ ਨੇ।
ਹੋਰ ਕੋਈ ਮਦਦ ਨਹੀਂ ਹੈਗੀ?
ਨਹੀਂ ਜੀ, thank you.
Railing ਐਸੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਲਾਡੀ ਸ਼ਰਮਾ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਲੜਕੀ ਦੀ ਪ੍ਰਾਪਤੀ ਹੈਗੀ ਹੈ?
ਲੜਕੀਆਂ ਦੇਖੋ ਜੀ, ਇਹ ਅੱਜ ਪਹਿਲੀ ਵਾਰੀ ਨਹੀਂ, ਘੱਟ ਤੋਂ ਘੱਟ ਛੇ ਸੱਤ ਵਾਰੀ ਕੁੜੀਆਂ ਮੈਡਲ ਲੈ ਕੇ ਆਈਆਂ ਨੇ। ਪਰ ਪਹਿਲਾਂ ਤਾਂ ਤੁਹਾਡਾ ਮੈਂ ਧੰਨਵਾਦ ਕਰਦਾ ਕਿ ਛੋਟੇ ਸੱਦੇ ਤੇ ਪੂਰੀ ਪ੍ਰੈਸ ਉਰੇ ਪਹੁੰਚੀ ਆ। ਅਹ ਕ੍ਰਿਸ਼ਨ ਜੀ, ਰੋਮੀ ਜੀ ਤੇ ਅਹ ਵੀਰ ਜੀ ਮਨੋਜ ਜੀ, ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਉਰੇ ਤੁਸੀਂ ਪਹੁੰਚੇ ਹੋ। ਠੀਕ ਹੈ, ਇਹ ਬੱਚੀਆਂ ਜਿੱਤ ਕੇ ਆਈਆਂ ਨੇ। ਠੀਕ ਹੈ ਜੀ, ਇਹ ਪਹਿਲੀ ਵਾਰੀ, ਛੇਵੀਂ ਸੱਤਵੀਂ ਵਾਰੀ ਆ। ਠੀਕ ਹੈ, ਪਰ ਸਰਕਾਰ ਵੱਲੋਂ ਇਨ ਬੱਚਿਆਂ ਨੂੰ ਕੋਈ ਹੈਲਪ ਨਹੀਂ ਦਿੱਤੀ ਜਾਂਦੀ। ਠੀਕ ਹੈ, ਕੋਈ ਮਦਦ ਨਹੀਂ। ਪਰ ਸਭ ਤੋਂ ਵੱਡੀ ਗੱਲ ਦੇਖੋ, ਆਪਣੇ ਭਵਾਨੀਗੜ੍ਹ ਦੇ ਵਿੱਚ ਇੰਨੇ ਅ, ਮੋਤਵਾਰ ਬੰਦੇ ਫਿਰਦੇ ਨੇ, ਪਰ ਕੋਈ ਵੀ ਇਹਨਾਂ ਦੇ ਸਵਾਗਤ ਲਈ ਨਹੀਂ ਆਇਆ।
ਮੀਂਹ ਮੀਂਹ ਪੈ ਰਿਹਾ, ਬੱਚੇ ਹੁਣ ਆਪਦੇ ਆਪਦੇ ਵਾਹਨਾਂ ਤੇ ਜਾਣਗੇ, ਕੋਈ ਨਹੀਂ
ਨਹੀਂ ਜੀ ਨਹੀਂ, ਕੋਈ ਵੀ ਕੋਈ ਸਰਕਾਰੀ ਅ, ਕੋਈ ਸਾਧਨ ਨਹੀਂ, ਕੁਝ ਵੀ ਨਹੀਂ। ਔਰ ਜੇ ਵੀ ਅ, ਜਿਹੜੇ ਵੀ ਸਾਧਨ ਨੇ, ਉਹ ਆਪਦੇ ਪਰਸਨਲ ਨੇ ਜੀ। ਉਹ ਜਿਹੜਾ ਸਵਾਗਤ ਹੈ, ਇਹ ਵੀ ਪਰਸਨਲ ਮਾਂ-ਬਾਪ ਵਾਸਤੇ ਹੀ ਕੀਤਾ ਗਿਆ। ਔਰ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਮਸੀ ਸਾਹਿਬ, ਅ, ਸਾਡੇ ਵਾਰਡ ਦੇ ਜਗਤਾਰ ਬਾਈ ਜੀ ਦੇ ਮਿਸਿਸ ਆਮ ਆਦਮੀ ਤੋਂ ਐਮਸੀ ਨੇ, ਇਹਨਾਂ ਨੂੰ ਛੋਟਾ ਜਿਹਾ ਸੱਦਾ ਦਿੱਤਾ, ਨਾਲ ਦੀ ਨਾਲ ਹਾਜ਼ਰ ਹੋਏ। ਬਹੁਤ ਬਹੁਤ ਧੰਨਵਾਦ।
ਸਰਕਾਰ ਇੱਕ ਪਾਸੇ ਦਾ ਲੈ ਕੇ ਫੇਲੀਅਰ ਗਿਣਦੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ ਲੈ
ਸਰਕਾਰ ਇੱਕ ਪਾਸੇ ਕਹਿੰਦੀ ਹੈ ਅਸੀਂ ਖੇਡ ਵੱਲ ਜੋੜ ਰਹੇ ਹਾਂ ਬੱਚਿਆਂ ਨੂੰ, ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਉਹਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਸੀ?
ਬਿਲਕੁਲ ਕਰਨੀ ਚਾਹੀਦੀ ਹੈ ਜੀ, ਬਿਲਕੁਲ ਕਰਨੀ ਚਾਹੀਦੀ ਹੈ, ਪਰ ਕੋਈ ਵੀ ਮੋਤਵਾਰ ਬੰਦਾ ਨਹੀਂ ਪਹੁੰਚਿਆ ਜੀ ਉਰੇ।
ਉਹ ਵੀਰੇ ਜੀ, ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਗੁਰਤੇਜ ਜੀ, ਕਿਹੜੀ ਟੀਮ ਗਈ ਸੀ, ਕਿੱਥੇ ਗਈ ਸੀ, ਕਿਹੜੀ ਗੇਮ ਆ, ਉਹ ਦੱਸੋ।
ਆਪਣੀ ਇੰਡੀਆ ਦੀ ਟੀਮ ਗਈ ਸੀ ਜੀ, ਟੂਰਨਾਮੈਂਟ ਹੋਇਆ ਸੀ ਇੰਡੋ ਭੂਟਾਨ, ਇੰ- ਇੰਡੀਆ ਤੇ ਭੂਟਾਨ ਦੋਨੋਂ ਕੰਟਰੀ ਦੇ ਵਿੱਚ ਇੱਕ ਟੂਰਨਾਮੈਂਟ ਹੋਇਆ ਸੀ, ਜਿਹਦੇ ਵਿੱਚ ਇੰਡੀਆ ਇੰਡੀਆ ਦੇ ਵਿੱਚੋਂ ਸੱਤ ਤੋਂ ਆਪਣੀਆਂ ਅੱਠ ਸਟੇਟਾਂ ਗਈਆਂ ਸੀਗੀਆਂ, ਜਿਵੇਂ ਮਣੀਪੁਰ ਹੋ ਗਿਆ ਆਪਣਾ, ਯੂਪੀ ਹੋ ਗਿਆ, ਬਿਹਾਰ ਹੋ ਗਿਆ, ਇਹ ਸਾਰੇ ਸਟੇਟਾਂ ਗਈਆਂ ਸੀਗੀਆਂ ਜੀ।
ਜੀ।
ਤੇ ਇਹਦੇ ਵਿੱਚੋਂ ਇੰਡੀਆ ਦੇ ਵਿੱਚੋਂ ਆਪਣੇ ਮਤਲਬ ਆਪਣੇ ਭਵਾਨੀਗੜ੍ਹ ਸ਼ਹਿਰ ਦੇ ਕੁਝ ਸੱਤ ਬੱਚੇ ਗਏ ਸੀਗੇ, ਜਿਨ੍ਹਾਂ ਦੇ ਵਿੱਚੋਂ ਸੱਤ ਦੇ ਵਿੱਚੋਂ ਛੇ ਗੋਲਡ ਤੇ ਇੱਕ ਸਿਲਵਰ ਮੈਡਲ ਹੈਗਾ।
ਕਿਹੜੀ ਕੰਟਰੀ ਨੂੰ ਹਟਾ ਹਰਾਇਆ ਸੀ ਉੱਥੇ?
ਆਪਣੀ ਭੂਟਾਨ ਦੇ ਵਿੱਚ ਫਿਸ਼ੋਗਾਮਾ ਸੀਗੀ ਜੀ।
ਉਹ ਸਭ ਜਿਹੜੀ ਇਹ ਚੈਂਪੀਅਨਸ਼ਿਪ ਹੁੰਦੀ ਹੈ, ਇਹ ਕੁੰਗ ਫੂ ਫੈਡਰੇਸ਼ਨ ਦੇ ਵੱਲੋਂ ਕਰਾਈ ਜਾਂਦੀ, ਤੇ ਆਪਣੇ ਇਲਾਕੇ ਦੇ ਕਿੰਨੇ ਬੱਚੇ ਗਏ ਸੀ?
ਇਹ ਫੈਡਰੇਸ਼ਨ ਦੇ ਵੱਲੋਂ ਹੁੰਦੀਆਂ ਨੇ ਜੀ। ਆਪਣੇ ਇਲਾਕੇ ਦੇ ਸਾ ਗਿਆਰਾਂ ਬੱਚੇ ਗਏ ਸੀਗੇ।
ਇਹ ਜਿਹੜੇ ਗਏ ਨੇ ਬੱਚੇ ਸਕੂਲਾਂ ਦੇ ਪ੍ਰਾਈਵੇਟ ਦੇ ਜਾਂ ਸਰਕਾਰੀ ਦੇ ਨੇ?
ਪ੍ਰਾਈਵੇਟ ਸਰਕਾਰੀ ਦੋਨਾਂ ਸੀਗੀ, ਕੁਝ ਪਾਸ ਆਊਟ ਹੋ ਗਏ ਪਲੱਸ ਟੂ ਬੱਚੇ ਤੇ ਕੁਝ ਪ੍ਰਾਈਵੇਟ ਦੇ ਬੱਚੇ।
ਚੋਣ ਹੋਈ ਸੀ ਇਹਨਾਂ ਦੀ।
ਹਾਂਜੀ ਹਾਂਜੀ।
ਐਨੇ ਮੀਂਹ ਦੇ ਵਿੱਚ ਬੱਚੇ ਐਡੀ ਪ੍ਰਾਪਤੀ ਕਰਕੇ ਆਏ ਨੇ, ਤੁਹਾਨੂੰ ਕੋਈ ਲੈਣ ਵਾਸਤੇ ਸਰਕਾਰੀ ਅਫਸਰ ਜਾਂ ਲੀਡਰ ਆ ਜਾਂਦਾ ਸਵਾਗਤ ਕਰਨ?
ਨਹੀਂ ਜੀ, ਕੋਈ ਨਹੀਂ ਆਏ ਫਿਲਹਾਲ, ਬਿਲਕੁਲ ਨਹੀਂ।
ਕੋਈ ਨਹੀਂ ਆਇਆ। ਫਿਰ
ਤੁਸੀਂ ਕੀ ਨਲਾਇਕੀ ਕਹਿੰਦੇ ਹੋ ਸਰਕਾਰ ਦੀ ਜੀ?
ਹਾਂਜੀ, ਕਹਿੰਦੇ ਜੀ, ਪਰ ਮਤਲਬ ਪਹਿਲਾਂ ਵੀ ਕਦੋਂ ਵਾਰ ਗਿਆ, ਬੱਚੇ ਪਹਿਲਾਂ ਨੈਸ਼ਨਲ ਖੇਡ ਕੇ ਆਏ ਨੇ, ਅਸਾਮ ਖੇਡ ਕੇ ਆਏ ਨੇ ਏਸੀ ਗੇਮ ਦੀ, ਤੇ ਉਦੋਂ ਵੀ ਨਹੀਂ ਸਾਨੂੰ ਮਤਲਬ ਕੋਈ ਸਪੋਰਟ ਮਿਲੀ, ਨਾ ਹੀ ਕੋਈ ਆਇਆ ਹੈਗਾ। ਉਦੋਂ ਵੀ ਬੜੇ ਉਹਨਾਂ ਮੈਸੇਜ ਘੱਲੇ ਤਾਂ ਹੋਈ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਕੁੜੀਆਂ ਨੂੰ ਪੜ੍ਹਾਓ, ਖਿਡਾਰੀ ਬਣਾਓ, ਦੂਜੇ ਪਾਸੇ ਬੱਚੀਆਂ ਐਡੀ ਅਚੀਵਮੈਂਟ ਕਰਕੇ ਆਈਆਂ ਨੇ ਔਰ ਇੱਕ ਅਫਸਰ ਤੱਕ ਇਹਨਾਂ ਨੂੰ ਮੀਂਹ ਚ ਲੈਣ ਨਹੀਂ ਆਇਆ, ਲੱਗਦਾ ਦੁੱਖ ਹੁੰਦਾ ਹੈਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ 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 ਦੁੱਖ ਹੁੰਦਾ ਜੀ, ਬਿਲਕੁਲ ਦੁੱਖ ਹੁੰਦਾ। ਇੰਨੇ ਮਤਲਬ ਬੱਚੇ ਸਟਰਗਲ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਤੇ ਉਹ ਪੇਰੈਂਟਸ ਇੰਨਾ ਸਾਥ ਦੇ ਰਹੇ ਨੇ, ਪੈਸਾ ਖਰਚ ਰਹੇ ਨੇ, ਤਾਂ ਕੋਈ ਸਪੋਰਟ ਨਹੀਂ ਮਿਲ ਰਹੀ, ਤੇ ਉਹਨਾਂ ਨੂੰ ਮਤਲਬ ਸਾਡੇ ਲਈ ਬਹੁਤ ਉਹ ਹੋ ਰਿਹਾ ਹੈਗਾ ਕਿ ਸਾਨੂੰ ਸਰਕਾਰ ਵੱਲੋਂ ਕੋਈ ਸਪੋਰਟ ਨਹੀਂ ਮਿਲ ਰਹੀ।
ਸੋ ਅਜਿਹੇ ਖਿਡਾਰੀਆਂ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਨੂੰ ਤਿਆਗ ਕੇ ਖੇਡਾਂ ਵੱਲ ਅੱਗੇ ਵਧਣਾ ਚਾਹੀਦਾ ਹੈ। ਉੱਥੇ ਹੀ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਅਤੇ ਖੇਡ ਸੰਸਥਾਵਾਂ ਨੂੰ ਅਜਿਹੇ ਖਿਡਾਰੀਆਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ, ਤਾਂ ਜੋ ਇਹ ਖਿਡਾਰੀ ਖੇਡ ਜਗਤ ਅੰਦਰ ਹੋਰ ਵੀ ਚੰਗਾ ਪ੍ਰਦਰਸ਼ਨ ਕਰਕੇ ਆਪਣੇ ਮਾਪਿਆਂ ਤੇ ਪੰਜਾਬ ਤੇ ਸੂਬੇ ਅਤੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।